ਵੱਡਾ ਆਪਰੇਸ਼ਨ ਜਿਹੜਾ ਹੈ, ਉਹਦੇ ਵਿੱਚ ਅ, ਇੱਕ ਗੈਂਗਸਟਰ ਦੇ ਕੁਝ ਐਸੋਸੀਏਟਸ ਫੜੇ ਗਏ ਹੈ, ਜਿਸ ਦੇ ਕਰਕੇ ਇੱਕ ਇਹ ਵੱਡੀ ਘਟਨਾ ਨੂੰ ਅੰਜਾਮ ਦੇਣ ਅੰਮ੍ਰਿਤਸਰ ਜਾ ਰਹੇ ਸੀਗੇ। ਸੋ ਉਹਨੂੰ ਜਿਹੜਾ ਹੈਗਾ ਉਸ ਵੱਡੀ ਵਾਰਦਾਤ ਨੂੰ ਹੋਣ ਤੋਂ ਮੋਹਾਲੀ ਪੁਲਿਸ ਵੱਲੋਂ ਏਜੀਟੀਐਫ ਦੇ ਨਾਲ ਮਿਲ ਕੇ ਰੋਕਿਆ ਗਿਆ। ਸੋ ਇਹ ਜਿਹੜੇ ਵਿਅਕਤੀ ਹੈਗੇ, ਸਾਡੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਜਿਸ ਇਨਫੋਰਮੇਸ਼ਨ ਤੇ ਸਾਡੇ ਨਾਰਕੋਟਿਕ ਇੰਚਾਰਜ ਸੁਰਜੀਤ ਸਿੰਘ ਜੀ ਨੇ ਨਾਕਾ ਜਿਹੜਾ ਲਾਇਆ ਹੋਇਆ ਸੀਗਾ। ਉਸ ਨਾਕੇ ਤੇ ਦੋ ਵਿਅਕਤੀ, ਇਕਬਾਲ ਸਿੰਘ ਏਲੀਆਸ ਵਿਨੈ, ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈਗਾ, ਗੁਲਸ਼ਨ ਕੁਮਾਰ ਏਲੀਆਸ ਮੋਨੂ, ਇਹ ਵੀ ਪੀਰਾਗੜੀ ਦਿੱਲੀ ਦਾ ਰਹਿਣ ਵਾਲਾ ਹੈਗਾ। ਇਹ ਦੋ ਵਿਅਕਤੀ ਫੜੇ ਗਏ, ਜਿਨ੍ਹਾਂ ਕੋਲੋਂ ਦੋ ਤੀਹ ਕੈਲੀਬਰ ਦੇ ਪਿਸਟਲ ਬਰਾਮਦ ਕੀਤੇ ਗਏ, ਅਠਾਰਾਂ ਲਾਈਵ ਕਾਰਟ੍ਰਿਜ ਬਰਾਮਦ ਕੀਤੇ ਗਏ। ਇੱਕ ਕਾਲੇ ਰੰਗ ਦੀ ਸਕਾਰਪੀਓ ਗੱਡੀ ਵੀ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ, ਜਿਹਦੀ ਆਰਸੀ ਤੇ ਓਨਰਸ਼ਿਪ ਅਸੀਂ ਵੈਰੀਫਾਈ ਕਰ ਰਹੇ ਹਾਂ। ਫਿਰ ਇਹਨਾਂ ਦੀ ਅਗਾਂਹ ਪੁੱਛਗਿੱਛ ਤੇ ਇਹ ਖੁਲਾਸਾ ਇਹਨਾਂ ਨੇ ਕੀਤਾ ਕਿ ਸਤੀਸ਼ ਕੁਮਾਰ ਇੱਕ ਮੋਕਮਪੁਰਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਜੋ ਕਿ ਸੱਟੇਬਾਜ਼ੀ ਦਾ ਕੰਮ ਕਰਦਾ ਹੈ। ਉਹਦੇ ਕਹੇ ਤੇ ਉਹ ਕਿਸੇ ਬੜੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦਾ ਸੀਗਾ। ਉਹਦੇ ਕਹੇ ਤੇ ਵੈਪਨ ਵਗੈਰਾ ਲੈ ਕੇ ਉੱਥੇ ਜਾ ਰਹੇ ਸੀਗੇ। ਸੋ ਆਪਣੇ ਪੰਜਾਬ ਬਾਰਡਰ ਤੇ ਇਹਨਾਂ ਨੂੰ ਧਰ ਲਿਆ ਗਿਆ। ਇਹਦੇ ਵਿੱਚ ਇੱਕ ਅਮਿਤ ਗੁਲੀਆ, ਰੈਜ਼ੀਡੈਂਟ ਆਫ ਝੱਜਰ, ਜਿਹੜਾ ਕਿ ਅ, ਇੱਕ ਹੋਰ ਇਹਨਾਂ ਦਾ ਐਸੋਸੀਏਟ ਹੈਗਾ, ਉਹ ਵੀ ਨਾਮਜ਼ਦ ਹੈਗਾ, ਜਿਹਨੂੰ ਹਲੇ ਫੜੇ ਜਾਣਾ ਬਾਕੀ ਹੈ। ਉਹ ਅਸੀਂ ਹਰਿਆਣਾ ਪੁਲਿਸ ਨਾਲ ਤਾਲਮੇਲ ਕਰਕੇ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸਾਰੇ ਜੋ ਹੈਗੇ, ਇਹ ਦਿੱਲੀ ਬੇਸਡ ਗੈਂਗਸਟਰ ਹੈਗਾ ਮਨਜੀਤ ਮਾਹਲ, ਉਹਦੇ ਲਈ ਇਹ ਉਹਦੇ ਲਈ ਐਸੋਸੀਏਟਸ ਹੈਗੇ, ਉਹਦੇ ਲਈ ਕੰਮ ਕਰਦੇ ਰਹੇ ਹੈ। ਸੋ ਇਹ ਮਨਜੀਤ ਮਾਹਲ ਜੋ ਹੈ, ਇਹ ਪਹਿਲਾਂ ਵੀ ਕਈ ਜਿਹੜੇ ਸ਼ੂਟਿੰਗ ਦੇ ਔਰ ਕਈ ਵਾਰਦਾਤ ਪੰਜਾਬ ਦੇ ਵਿੱਚ ਹੈਗੀ, ਉਹਦੇ ਵਿੱਚ ਇਨਵੋਲਵ ਰਿਹਾ ਹੈ। ਸੋ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਤੋਂ ਹੁਣ ਇਹ ਸਾਹਮਣੇ ਆਇਆ ਹੈ ਕਿ ਜਿਹੜੇ ਇਹ ਇਕਬਾਲ ਸਿੰਘ ਏਲੀਆਸ ਵਿਨੈ ਤੇ ਗੁਲਸ਼ਨ ਕੁਮਾਰ, ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ, ਇਹਨਾਂ ਦਾ ਕ੍ਰਿਮੀਨਲ ਪਿਛੋਕੜ ਹੈ। ਦਿੱਲੀ ਦੇ ਤਿਹਾੜ ਜੇਲ੍ਹ ਦੇ ਵਿੱਚ ਵੀ ਇਹ ਦੋਨੇ ਜਣੇ ਰਹਿ ਕੇ ਆ ਚੁੱਕੇ ਹੈ। ਸਤੀਸ਼ ਕੁਮਾਰ ਦੀ ਹੁਣ ਤੱਕ ਕੋਈ ਕ੍ਰਿਮੀਨਲ ਪਿਛੋਕੜ ਦੇ ਬਾਰੇ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਬਾਕੀ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਇਹਨਾਂ ਦੇ ਹੋਰ ਵੀ ਕੋਈ ਐਸੋਸੀਏਟ ਸਾਹਮਣੇ ਆਉਂਦੇ ਹੈ, ਮੋਟਿਵ ਜਿਹੜਾ ਉਹ ਸਾਹਮਣੇ ਆਉਂਦਾ, ਤੁਹਾਨੂੰ ਉਹਦੇ ਬਾਰੇ ਅਪਡੇਟ ਕੀਤਾ ਜਾਏਗਾ।